ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਮਿਹਰਾਂ ਕਰਨ ਜੀ, ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਣ ਜੀ। ਵਾਹਿਗੁਰੂ ਜੀ, ਗੁਰੂ ਦੀ ਸਾਰਿਆਂ ਦੇ ਉੱਤੇ ਕਿਰਪਾ ਹੋਵੇ ਜੀ। ਵਾਹਿਗੁਰੂ, ਜਿਹੜੇ ਨਾਮ ਜਪਦੇ ਆ, ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਜੀ। ਜਿਹੜੇ ਵਾਹਿਗੁਰੂ ਅਜੇ ਤੱਕ ਨਹੀਂ ਜਪਦੇ, ਵਾਹਿਗੁਰੂ ਜੀ ਤੁਸੀਂ ਨਾਮ ਜਪ ਕੇ ਵੇਖੋ, ਤੁਹਾਨੂੰ ਹਫ਼ਤੇ ਦੇ ਵਿੱਚ ਹੀ ਪਤਾ ਲੱਗ ਜਾਣਾ, ਤੁਹਾਡੇ 'ਚ ਕਿੰਨਾ ਬਦਲਾਅ ਆ ਜਾਣਾ, ਘਰ ਦੇ ਮਾਹੌਲ ਸਹੀ ਹੋ ਜਾਣੇ ਆ। ਸਾਰਾ ਕੁਝ ਗੁਰਬਾਣੀ 'ਚ ਬਹੁਤ ਵੱਡੀ ਤਾਕਤ ਆ ਜੀ। ਆਪਾਂ ਸਾਰੇ ਜਣੇ ਗੁਰਬਾਣੀ ਨੂੰ ਕਦੇ ਵੀ ਨਾ ਛੱਡੀਏ। ਆਪਾਂ ਸਾਰਿਆਂ ਨੇ ਇੱਥੇ ਬੈਠੇ ਨਹੀਂ ਰਹਿਣਾ, ਇੱਕ ਦਿਨ ਵਾਰੋ ਵਾਰੀ ਸਾਰਿਆਂ ਨੇ ਉਡਾਰੀ ਮਾਰਨੀ ਇੱਥੋਂ। ਤੇ ਆਪਣੀ ਦਰਗਾਹੀ ਟਿਕਟ, ਜਿਹੜੀ ਵਾਹਿਗੁਰੂ ਦਰਗਾਹੀ ਟਿਕਟ ਆ, ਆਪਣੇ ਪੱਲੇ ਜ਼ਰੂਰ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਭੌਰ ਨੇ ਉਡਾਰੀਆਂ ਮਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਜਦੋਂ ਭੌਰ ਨੇ ਉਡਾਰੀਆਂ ਮਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਇਸ ਪਿੰਜਰੇ ਦੀ ਅਜਬ ਬਣਾਵਟ, ਇਸ ਪਿੰਜਰੇ ਦੀ ਅਜਬ ਬਣਾਵਟ। ਵਿੱਚੋਂ ਮੈਲਾ ਉੱਪਰੋਂ ਸਜਾਵਟ, ਵਿੱਚੋਂ ਮੈਲਾ ਉੱਪਰੋਂ ਸਜਾਵਟ। ਉੱਤੇ ਕੀਤੀਆਂ ਨੇ ਮੀਨਾਕਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਉੱਤੇ ਕੀਤੀਆਂ ਮੀਨਾਕਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਜਦੋਂ ਭੌਰ ਨੇ ਉਡਾਰੀਆਂ ਮਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਜਿਸ ਦਿਨ ਬੰਦਿਆ ਆ ਗਈ ਵਾਰੀ, ਜਿਸ ਦਿਨ ਬੰਦਿਆ ਆ ਗਈ ਵਾਰੀ, ਉੱਡ ਜਾਊ ਪੰਛੀ ਮਾਰੀ ਉਡਾਰੀ, ਉੱਡ ਜਾਊ ਪੰਛੀ ਮਾਰੀ ਉਡਾਰੀ। ਪਿੱਛੋਂ ਮੱਚ ਗਈਆਂ ਹਾਹਾਕਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਜਦੋਂ ਭੌਰ ਨੇ ਉਡਾਰੀਆਂ ਮਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਧੀਆਂ ਪੁੱਤਰ ਤੇਰੇ ਲਹੂ ਦੀਆਂ ਜੋਕਾਂ, ਧੀਆਂ ਪੁੱਤਰ ਤੇਰੇ ਲਹੂ ਦੀਆਂ ਜੋਕਾਂ। ਨਾਮ ਨਾ ਜਪਿਆ ਭਲਿਆ ਲੋਕਾ, ਨਾਮ ਨਾ ਜਪਿਆ ਭਲਿਆ ਲੋਕਾ।
ਫੇਰ ਵਧ ਗਈਆਂ ਕੁੜਮਾਂ ਚਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਫੇਰ ਵਧ ਗਈਆਂ ਕੁੜਮਾਂ ਚਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਜਦੋਂ ਭੌਰ ਨੇ ਉਡਾਰੀਆਂ ਮਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਲੱਭ ਲੈ ਅੰਤ ਸਮੇਂ ਦਾ ਬੇਲੀ, ਲੱਭ ਲੈ ਅੰਤ ਸਮੇਂ ਦਾ ਬੇਲੀ, ਇੱਕ ਦਿਨ ਜਾਣੀ ਤੇਰੀ ਜਿੰਦੜੀ ਅਕੇਲੀ, ਇੱਕ ਦਿਨ ਜਾਣੀ ਤੇਰੀ ਜਿੰਦੜੀ ਅਕੇਲੀ। ਜਦੋਂ ਕਰ ਲਈਆਂ ਕੂਚ ਤਿਆਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਜਦੋਂ ਭੌਰ ਨੇ ਉਡਾਰੀਆਂ ਮਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਜਦੋਂ ਭੌਰ ਨੇ ਉਡਾਰੀਆਂ ਮਾਰੀਆਂ, ਪਿੰਜਰਾ ਪੁਰਾਣਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।